ਡਾਕਟਰ ਖੜ੍ਹਾ ਜਦੋਂ ਛੋਟਾ ਬਚਪਨ।
ਹੈਂ? ਨਹੀਂ, ਸੱਚੀ ਕਹਿ। ਤੂੰ ਮਾਰੇਗਾ ਕਿਸੇ ਨਾ ਕਿਸੇ ਨੂੰ ਕੰਜਰਾ।
ਹੈਲੋ ਗਾਇਸ, ਨਮਸਕਾਰ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜਨਾਬ ਤੁਹਾਡੇ?
ਹੈਲੋ ਜੀ, ਦੇਸੀ ਵਲੌਗ ਮਲਕੀਤ ਕੌਰ 'ਚ ਤੁਹਾਡਾ ਸਵਾਗਤ ਹੈ। ਸਾਰੇ ਕਿੱਦਾਂ ਹੋ ਜੀ? ਤੁਸੀਂ ਠੀਕ ਠਾਕ ਹੋ ਸਾਰੇ?
ਤੇ ਕੱਲ੍ਹ ਗਏ ਸੀ ਆਪਾਂ ਪਿੰਡ ਤੇ ਅੱਜ ਥੋੜ੍ਹਾ ਜਿਹਾ ਪਟਿਆਲੇ ਦਾ ਚੱਕਰ ਹੈ, ਅੱਜ ਸੰਡੇ ਹੈ ਤੇ ਅੱਜ ਪਟਿਆਲੇ ਚੱਲੇ ਸੀਗੇ। ਥੋੜ੍ਹਾ ਜਿਹਾ ਸਮਾਨ ਰਹਿ ਗਿਆ ਸੀ, ਉਹ ਆਪਾਂ ਲੈ ਕੇ ਆਉਣਾ ਹੈ। ਅੱਜ ਇਹ ਆਂਦੇ ਆਂਦੇ ਪਿੰਡ ਤੋਂ ਇੱਕ ਚੀਜ਼ ਹੋਰ ਵੀ ਰਹਿ ਗਈ ਸੀ, ਉੱਥੇ ਵੀ ਜਾਣਾ ਸੀ ਐਵੇਂ ਫਰਨੀਚਰ ਵਾਲੀ ਦੁਕਾਨ ਤੇ, ਉੱਥੇ ਵੀ ਨਹੀਂ ਜਾ ਕੇ, ਪਰ ਅੱਜ ਨਹੀਂ ਜਾਇਆ ਜਾਣਾ, ਅੱਜ ਪਟਿਆਲੇ ਜਾ ਰਹੇ ਆ, ਉਹ ਨਿਬੇੜ ਕੇ ਆਨੇ ਪਹਿਲਾਂ ਕੰਮ। ਕਿਉਂ ਮੱਲੀ?
ਬਸ ਹੌਲੀ ਹੌਲੀ ਸਾਰਾ ਕੰਮ ਕਰਾਂਗੇ, ਇੱਕੋ ਦਮ ਨਹੀਂ ਨਾ ਹੁੰਦਾ ਸਾਰਾ।
ਅੱਛਾ, ਮਲਕੀਤ ਕੱਲੀ ਥੱਕ ਜਾਂਦੀ ਹੈ, ਹੈ ਨਾ?
ਮੈਂ ਤਾਂ ਬਹੁਤ ਥਕਾਵਟ, ਮੈਨੂੰ ਤਾਂ ਫੀਵਰ ਵੀ ਹੋ ਗਿਆ ਭੱਜ ਭੱਜ ਕੇ।
ਭੱਜ ਭੱਜ ਕੇ ਫੀਵਰ ਹੋ ਗਿਆ। ਚੱਲ ਕੋਈ ਨਹੀਂ, ਉੱਥੇ ਜਾ ਕੇ ਜੂਸ ਪਿਆਣਾ ਤੈਨੂੰ, ਠੀਕ ਹੋ ਜਾਏਗੀ ਤੂੰ।
ਚਲੋ।
ਚਲੀਏ?
ਚਲੋ।
ਆ ਜਾਓ। ਲੋ ਗਾਇਸ, ਆਪਾਂ ਆ ਗਏ ਹਾਂ ਕਿਲ੍ਹਾ ਚੌਂਕ ਤੇ ਸੰਡੇ ਬਾਜ਼ਾਰ। ਆਹ ਦੇਖੋ ਗਾਇਸ, ਆਪਾਂ ਆ ਗਏ ਇੱਧਰ ਪਟਿਆਲੇ ਸੰਡੇ ਮਾਰਕੀਟ, ਇਹ ਟੰਗੀ ਕਿਲ੍ਹਾ ਚੌਂਕ। ਇੱਧਰ ਵੀ ਕਾਫੀ ਕੁਝ ਆ ਅੱਜ। ਸੋਹਣੇ ਸੋਹਣੇ ਸੂਟ ਨੇ ਇਸ ਤਰ੍ਹਾਂ ਦੇ ਗਾਇਸ, ਇਹ ਦੇਖੋ, ਇਹ ਵਾਲੀ ਵੀ ਆਈਟਮ ਅੱਛੀ ਹੈ ਨਾ। ਇਹ ਦੇਖ ਇਸ ਤਰ੍ਹਾਂ ਹੈ। ਹਾਂ, ਇਹ ਇੱਧਰ ਟੌਪ ਵਗੈਰਾ, ਇੱਧਰ ਵੀ ਟੌਪ ਵਗੈਰਾ ਨੇ। ਆਹ ਦੇਖੋ, ਇੱਧਰ ਵੀ ਟੰਗੇ ਹੋਏ ਨੇ। ਜਾਣ ਦਾ ਕੋਈ ਗੱਲ ਨਹੀਂ। ਆਹ ਦੇਖੋ ਟੌਪ ਵਗੈਰਾ। ਵਾਲੇ ਦਿਨ ਵੀ। ਚਲੋ, ਚਲੋ, ਚਲੋ। ਆਹ ਦੇਖੋ ਗਾਇਸ, ਇੱਧਰ ਸਮਾਨ ਮਿਲਦਾ ਸਾਰਾ, ਕਾਫੀ ਹੈ ਕੁਛ ਇੱਧਰ। ਕੁੜਤੇ ਵਗੈਰਾ ਜੋ ਵੀ ਹੈ, ਬਾਜ਼ਾਰ ਦੇ ਵਿੱਚ ਭਰਿਆ ਪਿਆ ਹੈ। ਉਹ ਪਿੱਛੇ ਵੀ ਟੰਗੇ ਹੋਏ ਨੇ ਗਾਇਸ, ਇੱਧਰ ਦੇਖੋ, ਇਹ ਕੁੜਤੀਆਂ ਵੀ ਟੰਗੀਆਂ ਹੋਈਆਂ।
कहना है कि मेरे पास आइए, जरा बिस्कुट खाइए, मैं खिलाऊंगा प्यार से, पर मेरे भैया मुझे बचाना उधार से।
ਇਹ ਕੀ ਹੈ?
मेरठ का अनमोल तोहफा, दो दिलों के का अनोखा संगम।
ਇਹ ਕੀ ਹੈ? ਇਹ ਕੈਸਾ ਬਿਸਕੁਟ ਹੈ? ਆਹ ਦੇਖੋ ਗਾਇਸ, ਇੱਥੇ ਜਿਵੇਂ ਝੁਮਕੇ, ਕੰਗਨ, ਕੜੇ, ਆਹ ਦੇਖੋ, ਲੰਗਰ ਭਰੀ ਪਈ ਹੈ। ਇੱਥੇ ਅਸੀਂ ਉੱਪਰ ਕੰਮ ਕਰਦੇ ਹੁੰਦੇ ਸੀ, ਉਹ ਅੱਗੇ ਜਾ ਕੇ ਏਸੀ ਮਾਰਕੀਟ ਹੈ, ਉੱਪਰ ਦਵਾਰਕਾ ਮਾਰਕੀਟ ਤੇ ਕੰਮ ਕਰਦੇ ਹੁੰਦੇ ਸੀ ਅਸੀਂ। ਇਹ ਉੱਪਰ ਸੀ ਦਵਾਰਕਾ ਮਾਰਕੀਟ। ਆਹ ਦੇਖੋ ਰਸ਼ ਦੇਖੋ। ਮੱਲੀ, ਤੂੰ ਕੀ ਲੈਣਾ ਹੈ?
ਮੈਂ ਦੇਖ ਰਹੀ ਹਾਂ।
ਅੱਛਾ।
ਇੱਧਰ ਬੰਸਰੀ ਵਾਲੇ ਭਾਈ ਸਾਹਿਬ ਖੜ੍ਹੇ ਨੇ। ਤੇ ਗਾਇਸ, ਇੱਧਰ ਦੇਖੋ, ਤੇ ਉਹ ਸਾਡੇ ਵੀਰ ਜੀ ਬੈਠੇ ਨੇ, ਇਹਦਾ ਇੱਕ ਨਾਰਾ ਤੋਲ ਕੇ। ਹਾਂਜੀ।
ਇਹੀ ਠੀਕ ਹੈ ਕਲਰ ਇਹ ਲਗਾ।
ਆ ਪਰਸ।
ਪ੍ਰਾਈਸ ਕੀ ਹੈ ਵੀਰੇ?
ਲੈਦਾ ਲੈਦਾ। ਹਾਂ।
ਵਾਸ਼ੇਬਲ ਹੈ ਰਾਜੇ, ਨਾਲੇ ਇਸ ਰੇਂਜ 'ਚ ਨਹੀਂ ਮਿਲਦਾ ਇਹ ਕਲਰ।
ਹਾਂ ਤਾਂ ਗਾਇਸ, ਇੱਧਰ ਆਏ ਸੀ, ਸਾਡੇ ਪੁਰਾਣੇ ਦੋਸਤ ਮਿਲ ਗਏ ਸਾਨੂੰ, ਪੁਰਾਣੇ ਸਾਡੇ ਭਰਾ ਮਿਲ ਗਏ। ਅਸੀਂ ਉੱਪਰ ਨਾ ਦਵਾਰਕਾ ਮਾਰਕੀਟ ਆਈਏ ਬੁਟੀਕ ਸਾਡਾ ਉੱਪਰ ਹੁੰਦਾ ਸੀ ਤੇ ਇੱਥੇ ਅਸੀਂ ਕੰਮ ਕਰਦੇ ਸੀ। ਹੋਰ ਠੀਕ ਹੋ ਵੀਰ ਜੀ?
Yes sir.
ਮਿਹਰਬਾਨੀ।
Very fine.
ਸ਼ੁਕਰੀਆ।
Nice meeting you, nice meeting you, sir.
Thank you sir.
Okay.
ਹਾਂ ਤਾਂ ਗਾਇਸ, ਇੱਧਰ ਦੇਖੋ, ਸੰਡੇ ਬਾਜ਼ਾਰ ਵਾਲੇ ਦਿਨ ਕਾਫੀ ਇਸ ਤਰ੍ਹਾਂ ਮਾਲ ਵਿਕਦਾ ਉਰੇ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਤੋਹਫੇ ਮਿਲ ਜਾਂਦੇ ਨੇ, ਯਾਨੀ ਕਹਿਣ ਦਾ ਮਤਲਬ ਹੈ। ਇੱਧਰ ਵੀ ਦੇਖੋ, ਬਹੁਤ ਘੱਟ ਰੇਟਾਂ ਦੇ ਵਿੱਚ ਮਤਲਬ ਸੌਦਾ ਮਿਲ ਜਾਂਦਾ ਇੱਥੇ। ਦੇਖੋ, ਭਰੀ ਪਈ ਹੈ ਵੈਰਾਈਟੀ, ਅੰਦਰ ਦੇਖੋ ਤੁਸੀਂ। ਤੇ ਪਟਿਆਲੇ ਦਾ ਧਰਮਪੁਰਾ ਅਦਾਲਤ ਬਾਜ਼ਾਰ, ਸੌਰੀ, ਇੱਥੇ ਅਸੀਂ ਕੰਮ ਕਰਕੇ ਗਏ ਆ। ਤੇ ਆਹ ਦੇਖੋ, ਬਹੁਤ ਹੀ ਅੱਛੇ ਕੱਪੜੇ, ਬਹੁਤ ਹੀ ਅੱਛੇ ਦੁਪੱਟੇ ਮਿਲ ਜਾਂਦੇ ਨੇ ਇੱਥੋਂ। ਆਓ ਚੱਲੀਏ ਅੱਗੇ। ਹਾਂਜੀ ਗਾਇਸ, ਜਿਸ ਤਰ੍ਹਾਂ ਦਿਖਾ ਰਿਹਾ ਨਾ ਤੁਹਾਨੂੰ, ਅਦਾਲਤ ਬਾਜ਼ਾਰ ਚ ਅੱਜ ਆਏ, ਥੋੜ੍ਹਾ ਸਮਾਨ ਲੈਣਾ ਸੀਗਾ, ਇਸ ਵਾਰ ਆਨਾ ਸਾਨੂੰ ਆਉਣਾ ਪਿਆ। ਠੀਕ ਹੈ ਜੀ, ਪੁੱਛ ਲਓ। ਉਹ ਹੋਰ ਵੀ ਹੈਗੇ ਨੇ ਰੰਗ ਭਾਜੀ?
ਹਾਂਜੀ, ਹਾਂਜੀ, ਜਿੰਨੇ ਮਰਜ਼ੀ।
ਤੇ ਆ ਗਾਇਸ, ਇਹ ਦੇਖੋ, ਇੱਕ ਪਸੰਦ ਕਰਕੇ ਆਏ ਸੀ, ਇਹ ਦੇਖ ਲੈਂਦੇ। ਹਾਂ ਤਾਂ ਗਾਇਸ, ਆਪਾਂ ਅੰਦਰ ਆ ਗਏ ਤੇ ਉਹ ਇੱਕ ਬਾਹਰ ਆਰਟੀਕਲ ਟੰਗਿਆ ਸੀ, ਉਹਦੇ ਨਾਲ ਦਾ ਪੁੱਛਦੇ, ਫਿਰ ਪਤਾ ਕਰਦੇ ਹਾਂ। ਇਹ ਕਪੜਾ ਕੀ ਹੈ?
ਰਿਓਨ ਹੈ ਭਾਜੀ।
ਰਿਓਨ, ਰਿਓਨ ਕਪੜਾ ਹੈ। ਦੇਖ ਲਓ ਜਰਾ। ਹਾਂ ਤਾਂ ਗਾਇਸ, ਇਹ ਪੰਜਾਬੀ ਖੁੱਸਾ, ਪੰਜਾਬੀ ਜੁੱਤੀ ਤੇ ਇਹ ਫੁਲਕਾਰੀਆਂ ਵੀ ਟੰਗੀਆਂ ਹੋਈਆਂ ਨੇ। ਆਹ ਦੇਖੋ, ਮੈਂ ਗਾਇਸ ਪਟਿਆਲੇ ਦਾ ਰਾਊਂਡ ਕਰਾ ਰਿਹਾ ਤੁਹਾਨੂੰ, ਲੇਕਿਨ ਫਿਰ ਵੀ ਦੇਖੋ, ਆਹ ਪਰਸ ਦੇਖੋ ਤੁਸੀਂ, ਪਰਸ ਲਹਿਦਾ ਲਹਿਦਾ ਤਰ੍ਹਾਂ ਦੇ ਪਰਸ। ਇੱਧਰ ਵੀ ਜੁੱਤੀਆਂ ਪਈਆਂ ਨੇ। ਆਹ ਦੇਖੋ ਜੁੱਤੀ। ਆਹ ਗਾਇਸ, 250 ਰੁਪਏ ਦਾ ਪਰਸ ਹੈ ਅਦਾਲਤ ਬਾਜ਼ਾਰ 'ਚ, ਸੰਡੇ ਬਾਜ਼ਾਰ, ਜਿਹੜਾ ਮਰਜ਼ੀ ਲਓ। ਵਾਹ ਜੀ ਵਾਹ। ਤੇ ਉਹ ਅੱਗੇ ਜਾ ਰਹੇ ਨੇ, ਬੈਲਟਾਂ ਦੀ ਭਰਮਾਰ ਹੈ। ਆਹ ਜੁੱਤੀਆਂ ਦੇਖੋ, ਕਪੜਾ ਦੇਖੋ ਕਿੰਨਾ ਸ਼ਾਨਦਾਰ ਕਪੜਾ ਹੈ।
200, 200, 200।
ਇਹ ਪੰਜਾਬੀ ਖੁੱਸਾ 200 ਰੁਪਏ ਗਾਇਸ। ਆਓ ਚੱਲੀਏ ਅੱਗੇ। ਇਹ ਅਦਾਲਤ ਬਾਜ਼ਾਰ, ਧਰਮਪੁਰਾ ਬਾਜ਼ਾਰ, ਸੰਡੇ ਬਾਜ਼ਾਰ ਥੋੜ੍ਹਾ ਜਿਹਾ ਲੱਗਦਾ ਹੈ। ਆਹ ਦੇਖੋ ਲਹਿੰਗੇ ਵਗੈਰਾ ਕਿਸ ਤਰ੍ਹਾਂ ਦੇ, ਜੁਐਲਰੀ ਵਗੈਰਾ ਵੀ ਪਈ ਹੈ ਪਿੱਛੇ। ਆਹ ਦੇਖੋ, ਆਰਟੀਫਿਸ਼ੀਅਲ ਜੁਐਲਰੀ ਹੁੰਦੀ ਨਾ ਜਿਹੜੀ, ਕਿੱਡੀ ਸੋਹਣੀ ਪਈ ਹੈ। ਹਾਂ, ਆਹ ਦੇਖੋ, ਆਹ ਚੁੰਨੂ ਦੀਆਂ ਸਾਲੀਆਂ ਵੀ ਖੜ੍ਹੀਆਂ ਨੇ। ਤੇ ਆਹ ਦੇਖੋ, ਬਾਕੀ ਆ ਗਿਆ ਜੱਗੀ ਸਵੀਟਸ ਜੀ। ਕੱਪੜਾ ਬਹੁਤ ਇੱਥੇ ਮਿਲਦਾ ਜੀ, ਕੱਪੜਾ, ਕੱਪੜਾ। ਉਹ ਖਾਨ ਸਾਹਿਬ ਬੈਠੇ ਨੇ। ਇਹ ਖੁੱਸਾ ਜੁੱਤੀ, ਮਤਲਬ ਇੱਧਰੋਂ ਆਏ ਆ ਗਾਇਸ, ਇੱਧਰ ਚੱਲਣਾ ਆਪਾਂ। ਹਾਂਜੀ ਉਸਤਾਦ ਜੀ, ਸਮਾਨ ਲੈ ਲਿਆ, ਹੁਣ ਭੁੱਖ ਵੀ ਬੜੀ ਲੱਗੀ ਯਾਰ, ਹੁਣ ਦੇਖਦੇ ਆਂ ਕੁਝ ਖਾਂਦੇ ਆਂ, ਕੁਝ ਪੀਂਦੇ ਆਂ। ਹਾਏ ਹਾਏ ਗਾਇਸ, ਲੇਡੀਜ਼ ਨਾਲ ਸਮਾਨ ਖਰੀਦਣਾ ਬੜਾ ਔਖਾ ਹੈ। ਹੁਣ ਉੱਧਰ ਵੜ ਗਈਆਂ ਨੇ ਤੇ ਬੜਾ ਹੀ ਔਖਾ ਹੋਇਆ ਪਿਆ ਕੰਮ। ਤੇ ਹੁਣ ਯਾਰ ਕੀ ਕਰੀਏ, ਕੋਈ ਆਈਟਮ ਹੀ ਨਹੀਂ ਮਿਲ ਰਹੀ। ਇਹ ਸਾਡੀ ਬਬਲੂ ਦੀ ਨਹੀਂ ਕੋਈ ਆਈਟਮ ਮਿਲ ਰਹੀ, ਸਾਡੀਆਂ ਤੇ ਮਿਲ ਜਾਂਦੀਆਂ ਨੇ। ਤੇ ਹੁਣ ਇੱਥੇ ਖੜੇ ਆ ਤੇ ਹੁਣ ਦੇਖ ਲੈਂਦੇ ਆ ਮਿਲਦੀ ਕਿ ਨਹੀਂ ਮਿਲਦੀ, ਫਿਰ ਨਹੀਂ ਤਾਂ ਚੱਲਦੇ ਆ। ਉਹ ਮਲਕੀਤ ਅੰਦਰ ਵੜ ਗਏ ਨੇ ਤੇ ਬੈਠੇ। ਕਿਲ੍ਹਾ ਚੌਂਕ ਤੋਂ ਇੱਧਰ ਆਏ ਆ ਥੋੜ੍ਹਾ ਜਿਹਾ ਅੱਗੇ। ਆਹ ਪੁਰਾਣੀਆਂ ਇਮਾਰਤਾਂ ਦੇਖੋ ਉਸਤਾਦ, ਕਿਲ੍ਹੇ ਨੇ ਪੁਰਾਣੀਆਂ। ਆਹ ਦੇਖੋ, ਕਿਸੇ ਟਾਈਮ ਇਹਨਾਂ 'ਚ ਬੜੀ ਰੌਣਕ ਹੋਏਗੀ, ਹੁਣ ਤਾਂ ਵਿਚਾਰੀਆਂ ਵੀਰਾਨ ਪਈਆਂ ਨੇ। ਕਿੱਡੇ ਕਿੱਡੇ ਸੋਹਣੇ ਚੰਗੇ ਨੇ। ਆਹ ਦੇਖੋ, ਗਾਹਕੀ ਕਿੰਨੀ ਔਖੀ ਹੋ ਗਈ ਹੈ, ਬੜਾ ਮੁਸ਼ਕਲ ਹੋ ਗਿਆ ਕੰਮ। ਤੇ ਆਹ ਦੇਖੋ ਇੱਧਰ ਪੁਰਾਣੀ ਇਮਾਰਤਾਂ, ਕੋਈ ਇਸ ਟਾਈਮ ਇਹਨਾਂ 'ਚ ਰਹਿੰਦਾ ਹੋਏਗਾ? ਦੇਖੋ ਕਿੰਨਾ ਯਾਰ ਬੁਰਾ ਹਾਲ ਹੈ ਇਹਨਾਂ ਦਾ। ਆਹ ਦੇਖੋ, ਦੇਖੋ ਸਰਦਾਰ ਜੀ ਬੈਠੇ ਨੇ ਸੌਦਾ ਵੇਚਣ। ਇਹ ਆਪਾਂ ਗਾਇਸ ਕਿਲ੍ਹਾ ਚੌਂਕ ਵਾਲੀ ਸਾਈਡ ਖੜੇ ਆ ਤੇ ਆਹ ਦੇਖੋ ਖੱਦਰ ਭੰਡਾਰ, ਉਹ ਪੁਰਾਣੀ ਇਮਾਰਤ ਆ ਦੇਖੋ ਕਿੰਨੀ। ਤੇ ਇੱਥੇ ਖੜੇ ਆ, ਹੱਥ 'ਚ ਨਾ ਫੜ ਫੜ ਕੇ ਸਰਦਾਰ ਜੀ ਗਾਹਕ ਨੂੰ ਬੁਲਾ ਰਹੇ ਨੇ, ਲੈ ਲਓ, ਆਹ ਲੈ ਲਓ। ਦੁਕਾਨਦਾਰੀ ਬੜੀ ਔਖੀ ਹੈ ਯਾਰ, ਦੇਖੋ ਕਿੰਨਾ ਮੁਸ਼ਕਲ ਕੰਮ ਹੈ। ਇੱਕ ਹੁੰਦਾ ਸੀ ਨਾ ਵੀ ਦੁਕਾਨ 'ਚ ਵੜ ਜਾਣਾ, ਬੜਾ ਔਖਾ ਯਾਰ ਕੰਮ। ਸੇਮ ਬਣ ਗਿਆ।
ਉਹ ਇੰਨਾ ਦੇਖਣ 'ਚ ਫਿਨਿਸ਼ਿੰਗ ਨਹੀਂ ਲੱਗ ਰਹੀ ਜਿੰਨਾ ਇਹ ਜੱਚ ਰਿਹਾ।
ਹਾਂਜੀ।
ਲਓ ਜੀ ਗਾਇਸ, ਹੁਣ ਕਿਲ੍ਹਾ ਚੌਂਕ ਖੜੇ ਆ ਇੱਧਰ ਤੇ ਆਹ ਦੇਖੋ ਪੁਰਾਣੀਆਂ ਇਮਾਰਤਾਂ, ਪੁਰਾਣੀ ਵਿਰਾਸਤ, ਉਧਰੋਂ ਦਿਖਾਣਾ। ਇੱਧਰ ਕਿਲ੍ਹਾ ਚੌਂਕ ਖੜੇ ਆ ਗਾਇਸ ਆਪਾਂ ਤੇ ਆਹ ਦੇਖੋ ਇੱਧਰ ਸ਼ਿਵ ਮੰਦਿਰ ਹੈ ਤੇ ਆਪਣੇ ਇੱਧਰ ਕੁਲਚੇ, ਆਹ ਵੀਰ ਜੀ ਲਾ ਰਹੇ ਨੇ ਕੁਲਚੇ, ਸਪੈਸ਼ਲ ਕੁਲਚੇ ਛੋਲੇ, ਸੋਨੂ ਜੀ, ਵਾਹ ਜੀ ਵਾਹ, ਮਿਹਰਬਾਨੀ। ਤੇ ਸੋਨੂ ਜੀ ਦੇ ਕੁਲਚੇ ਛੋਲੇ ਲੱਗ ਰਹੇ ਨੇ, ਆਹ ਦੇਖੋ ਜੀ। ਤੇ ਅੰਦਰ ਬੈਠੇ ਨੇ ਹੁਣ, ਤੇ ਹੁਣ ਚੱਲਦੇ ਆਪਾਂ ਅੰਦਰ। ਹੈਂ? ਕੁਲਚੇ ਛੋਲੇ ਖਾਣੇ ਨੇ? ਅੱਛਾ ਜੀ। ਆਹ ਬਣ ਰਹੇ ਜੀ। ਹਾਂ ਤਾਂ ਗਾਇਸ, ਕਹਿੰਦੇ ਕੁਲਚਾ ਖਾਣਾ ਹੈ ਤੇ ਨਾ ਕਿਲ੍ਹਾ ਚੌਂਕ 'ਚ ਖੜਦੇ ਨੇ ਭਾਈ ਸਾਹਿਬ ਸੋਨੂ ਜੀ, ਇਹਨਾਂ ਦੇ ਕੁਲਚੇ ਬੜੇ ਟੇਸਟੀ ਹੁੰਦੇ ਨੇ। ਇਹ ਮਤਲਬ ਦੂਸਰਾ ਕੁਲਚਾ ਨਹੀਂ, ਮਤਲਬ ਅੰਦਰੋਂ ਵੀ ਸੇਕਦੇ ਨੇ। ਇੱਕ ਤਾਂ ਬਾਹਰੋਂ ਸੇਕਦੇ ਨੇ, ਇਹ ਕੁਲਚਾ ਫਾੜ ਕੇ ਅੰਦਰੋਂ ਵੀ ਸੇਕਦੇ ਨੇ ਤੇ ਬਹੁਤ ਅੱਛਾ ਟੇਸਟ ਹੁੰਦਾ, ਛੋਲੇ ਬੜੇ ਵਧੀਆ ਹੁੰਦੇ ਨੇ। ਖਾ ਕੇ ਦੇਖੋ।
ਗਰਮੀ ਬਹੁਤ ਹੈ ਬਾਹਰ।
ਹਾਏ ਹਾਏ, ਪਾਣੀ ਨਹੀਂ ਹੈ?
ਪਾਣੀ ਹੋਏਗਾ।
ਲਓ ਜੀ, ਆਪਾਂ ਆ ਗਏ ਇੱਧਰ ਸਤਿ ਸ੍ਰੀ ਨਾਰਾਇਣ ਜੀ ਮੰਦਿਰ ਦੇ ਤੇ ਇੱਧਰ ਭਾਈ ਸਾਹਿਬ ਦੁਰਗਾ ਵਾਲਿਆਂ ਦੇ ਆ ਗਏ ਨੇ ਤੇ ਬੈਠੇ ਨੇ ਅੰਦਰ, ਫਿਰ ਆਪਾਂ ਚੱਲਦੇ ਹਾਂ ਅੰਦਰ। ਗੱਡੀ ਲਾਤੀ। ਤੇ ਗਾਇਸ, ਇੱਧਰ ਆ ਗਏ ਆ ਤੇ ਰੋਟੀ ਵਾਲਾ, ਰੋਟੀ ਮੇਕਰ ਲੈਣਾ ਹੈ, ਇੱਥੋਂ ਪਤਾ ਕਰਦੇ ਆ। ਯਾਰ, ਇਹ ਰੋਟੀ ਮੇਕਰ ਚਾਹੀਦਾ ਹੈ ਸਾਨੂੰ ਤੇ ਰੋਟੀ ਮੇਕਰ ਪੁੱਛਣ ਵਾਸਤੇ ਜਾ ਰਹੇ ਹਾਂ ਉੱਧਰ ਨੂੰ। ਗਾਇਸ, ਇਹ ਦੇਖੋ ਟਰੇਆਂ ਕਿੱਡੀ ਸੋਹਣੀਆਂ ਪਈਆਂ ਟਰੇਆਂ। ਆਹ ਕਲਸ਼ ਪਏ ਨੇ ਇੱਧਰ, ਕੱਪ ਪਏ ਨੇ, ਭਾਂਡੇ ਪਏ ਨੇ, ਪਤਾ ਨਹੀਂ ਕੀ ਕੀ ਲੈਣਾ ਇਹਨਾਂ ਨੇ। ਇਹ ਜੂਸ ਕੱਢਣ ਵਾਲੇ ਪਏ ਹੋਏ ਨੇ, ਮਤਲਬ ਇਹ ਜੂਸ ਨਿਕਲਦਾ ਇਹਨਾਂ 'ਚ।
ਆਹ ਜੂਸ ਕੱਢਣ ਵਾਲੇ।
ਹਾਂ।
ਜੈਸਮੀਨ, ਆਹ ਦੇਖ ਜੂਸ ਕੱਢਣ।
ਉਹ ਪਲੇਟਾਂ ਰੱਖਣ ਵਾਲਾ ਸਟੈਂਡ ਦੇਖੋ ਪਿਆ ਮਨੀ।
ਹਾਂ। ਦੇਖੀ ਸਟੈਂਡ ਨਹੀਂ,
ਪਲੇਟ ਰੱਖਣ ਵਾਲਾ ਨਹੀਂ ਹੈਗਾ, ਇਹ ਉਹ ਹੈ, ਇਹ 'ਚ ਬੇਲਣ ਹੈ।
ਇਹ ਫਰਾਈ ਪੈਨ ਇੱਕ ਤਾਂ ਨੌਨ ਸਟਿਕ ਹੀ ਹੁੰਦੇ ਨੇ, ਇੱਕ ਦੂਸਰੇ ਸਿੰਪਲ ਵੀ ਹੈਗੇ ਆ।
ਸਾਰੇ ਮਿਲ ਜਾਣਗੇ, ਸਟੀਲ ਦੇ ਵੀ ਮਿਲ ਜਾਣਗੇ।
ਸਟੀਲ ਦੇ ਵੀ ਮਿਲ ਜਾਣਗੇ। ਉਹ ਨੌਨ ਸਟਿਕ ਉਧਰ ਪਿਆ ਮਾਲ। ਲਓ ਗਾਇਸ, ਰੋਟੀ ਮੇਕਰ ਆ ਗਿਆ। ਇਹ ਤਾਂ ਇੱਕ ਬਿਜਲੀ ਵਾਲਾ ਹੈ ਨਾ?
ਹਾਂਜੀ।
ਸਿੰਪਲ ਵੀ ਨਹੀਂ ਹੁੰਦਾ?
ਨਹੀਂ, ਸਿੰਪਲ ਨਹੀਂ।
ਨੌਨ ਸਟਿਕ ਹੀ ਹੈ। ਹਾਂ ਤਾਂ ਗਾਇਸ, ਆਪਾਂ ਇਹ ਲੈ ਲਿਆ ਆਪਾਂ ਤੇ ਫਿਰ ਘਰ ਜਾ ਕੇ ਚਲਾ ਕੇ ਦੇਖਦੇ ਹਾਂ ਇਹਨੂੰ। ਲਓ ਗਾਇਸ, ਹੁਣ ਆਪਾਂ ਆ ਗਏ ਅਸ਼ੋਕ ਵਾਲਿਆਂ ਦੇ ਤੇ
ਹਾਂ, ਠੀਕ ਹੈ, ਤੂੰ ਬਣਾ ਲਾ।
ਹਾਂ, ਤੇ ਇੱਧਰ ਆ ਗਏ ਅਸ਼ੋਕਾ ਵਾਲਿਆਂ ਦੇ ਤੇ ਹੁਣ ਪੀਣ ਲੱਗੇ ਜੂਸ ਵਗੈਰਾ। ਇਹ ਡਾਕਟਰ ਸ੍ਰੀ ਪ੍ਰਕਾਸ਼ ਡਾਕਟਰ ਖੜਿਆ ਜਦੋਂ ਛੋਟਾ ਬਚਪਨ।
ਉਹਨਾਂ ਦਾ ਬਚਪਨ।
ਬਚਪਨ ਹੈ ਉਹਨਾਂ ਦਾ।
ਹੈਂ? ਨਹੀਂ, ਸੱਚੀ ਕਹਿ। ਤੂੰ ਮਾਰੇਗਾ ਕਿਸੇ ਨਾ ਕਿਸੇ ਨੂੰ ਕੰਜਰਾ।
ਤੇ ਘੁੰਮ ਘੁੰਮ ਕੇ ਨਾ ਥੱਕ ਗਏ ਆ, ਪਤਾ ਨਹੀਂ ਕੀ ਕੀ ਲੈਣਾ ਸੀ, ਬਹੁਤ ਕੁਝ ਲੈ ਲਿਆ ਯਾਰ। ਆਹ ਭਰਿਆ ਪਿਆ ਸਾਰਾ ਕੁਝ, ਆ ਦੇਖੋ, ਹੱਥ 'ਚ ਵੀ ਫੜਿਆ ਹੋਇਆ ਮੈਂ। ਤੇ ਉਹ ਪੀ ਕੇ ਫਿਰ ਥੋੜਾ ਅੱਛਾ ਲੱਗੇਗਾ, ਫਿਰ ਘਰ ਚੱਲਦੇ ਆ। ਹੈਂ ਮੱਲੀ?
ਹੋਰ ਹੁਣ ਜੂਸ ਜਿਹਾ ਪੀਈਏ, ਬ੍ਰੇਕ ਲਈਏ ਕੁਝ ਜੂਸ ਵਗੈਰਾ ਦਾ।
ਇਹ ਬ੍ਰੇਕ ਜਦੋਂ ਵੀ ਲੈਂਦੀ, ਖਾਣ ਪੀਣ ਵਾਸਤੇ ਹੀ ਲੈਂਦੀ ਬ੍ਰੇਕ। ਇਹਨੂੰ ਵੀ ਲਾਲ ਕਰ ਛੱਡਿਆ ਇਹਨੇ।
Sorry ass DJ.
ਹਾਂ, ਚਮਚ ਲੈ ਲਓ, ਇਹ ਪਏ ਨੇ, ਇਹ ਕਲਾ। ਹਾਂ ਤਾਂ ਗਾਇਸ, ਆਪਾਂ ਆ ਗਏ ਘਰ ਤੇ ਮਲਕੀਤ ਉਧਰ ਨਹਾਉਣ ਚਲੀ ਗਈ ਹੈ ਤੇ ਥੱਕ ਥੁੱਕ ਗਏ ਨੇ ਸਾਰੇ। ਹੁਣ ਆਪਾਂ ਕੱਲ ਨੂੰ ਮਿਲਾਂਗੇ। Okay, bye.